ਹੂੰ।
ਤੇ ਫਿਰ ਬਾਅਦ ਚ ਦੇਖਣਾ ਪੈਂਦਾ, ਰਾਤ ਨੂੰ ਬਾਹਰ ਨਿਕਲ ਕੇ ਥੋੜੀ ਅਲਰਟ ਜਿਹਾ ਰਹਿਣਾ ਪੈਂਦਾ ਹਨਾ।
ਹਾਂ ਹਾਂ।
ਤੇ ਨੀਂਦ ਪੂਰੀ ਹੁੰਦੀ ਨਹੀਂ, ਤਕਰੀਬਨ ਚਾਰ ਪੰਜ ਵਜੇ ਤਾਂ ਉੱਠਣਾ ਪੈਂਦਾ ਹੀ ਪੈਂਦਾ।
ਹੂੰ।
ਇਸ ਕਰਕੇ ਫਿਰ ਨੀਸਤੀ ਪਈ ਰਹਿੰਦੀ ਆ। ਤੇ ਹੁਣ ਫਿਰ ਦਿਨੇ ਮਾੜਾ ਜਿਹਾ ਪੈ ਕੇ ਰੈਸਟ ਕਰਕੇ ਫਿਰ ਨੀਂਦ ਪੂਰੀ ਕਰ ਲਈਦੀ ਆ।
ਅੱਛਾ ਅੱਛਾ। ਅੱਛਾ। Hey guys, good afternoon, welcome to my new vlog. ਮੈਂ ਆਸ਼ਾ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਗਾਇਸ, ਮੰਮੀ ਜੀ ਰੋਟੀ ਪਕਾਉਣ ਗਏ ਆ। ਗਾਇਸ, ਅੱਜ ਬਣਨੀ ਸ਼ਿਮਲਾ ਮਿਰਚ। ਮੰਮੀ ਜੀ ਮੈਨੂੰ ਪੁੱਛਣ ਦੇ ਸੀਗੇ ਕਿ ਕੀ ਲੈ ਕੇ ਆਵਾਂ, ਸ਼ਿਮਲਾ ਮਿਰਚ ਜਾਂ ਬੈਂਗਣ?
ਹੂੰ।
ਪਰ ਮੈਂ ਕਿਹਾ ਮੰਮੀ ਜੀ ਨਹੀਂ, ਸ਼ਿਮਲਾ ਮਿਰਚ ਲੈ ਕੇ ਆਓ, ਹਨਾ ਮੰਮੀ ਜੀ?
ਹੂੰ, ਸ਼ਿਮਲਾ ਮਿਰਚ ਲਿਆਂਦੀ ਆ।
ਹੂੰ। ਗਾਇਸ, ਪਹਿਲਾਂ ਮੈਂ ਖੀਰੇ ਖਾਂਦਾ ਨਹੀਂ ਸੀਗਾ, ਪਹਿਲਾਂ ਮੈਨੂੰ ਖੀਰੇ ਪਸੰਦ ਨਹੀਂ ਸੀਗੇ, ਤੇ ਹੁਣ ਮੈਂ ਆਪ ਮੰਮੀ ਜੀ ਨੂੰ ਕਿਹਾ, ਮੰਮੀ ਜੀ ਖੀਰੇ ਵੀ ਲੈ ਕੇ ਆਈਓ, ਤੇ ਹੁਣ ਮੰਮੀ ਜੀ ਨਾਲ ਖੀਰੇ ਵੀ ਲੈ ਕੇ ਆਇਆ।
ਹੂੰ।
ਹੁਣ ਮੇਰੇ ਖੀਰੇ ਫੇਵਰੇਟ ਬਣ ਗਏ ਆ। ਗਾਇਸ, ਪਾਪਾ ਜੀ ਖੀਰੇ ਕੱਟਣ ਲੱਗੇ ਆ। ਗਾਇਸ, ਹੁਣ ਮੈਨੂੰ ਬਹੁਤ ਟੇਸਟੀ ਲੱਗਦੇ ਆ। ਆ ਵੀ ਕੱਟਣ ਨਾਲ ਟੋਮੈਟੋ।
ਹੂੰ, ਇੱਕ ਕਰ ਲਓ।
ਅੱਛਾ।
ਦੋ ਖੀਰੇ।
ਓਕੇ। ਗਾਇਸ, ਜਿਹੜਾ ਕੱਲ ਮੰਮੀ ਜੀ ਨੇ ਬਣਾਇਆ ਸੀਗਾ ਕੱਦੂ, ਗਾਇਸ ਕੱਦੂ ਵੀ ਬਹੁਤ ਟੇਸਟੀ ਸੀਗਾ। ਮੈਂ ਦੇਸੀ ਘੇ ਪਾ ਕੇ ਖਾਦਾ। ਮੰਮੀ ਜੀ, ਬਹੁਤ ਟੇਸਟੀ ਬਣਿਆ ਸੀਗਾ। ਗਾਇਸ, ਆ ਦੇਖੋ ਵੰਸ਼। ਓਏ ਓਏ, ਗਾਇਸ ਦੇਖੋ, ਇਹਨੇ ਇਹਨੇ ਬਾਬਾ ਜੀ ਦਾ ਪਰਸ ਚੱਕ ਲਿਆ। ਓਏ, ਪਰਸ ਦੋ ਇੱਧਰ। ਓਏ ਦੇਖੋ ਗਾਇਸ, ਰੋਣ ਲੱਗ ਗਿਆ। ਪਰਸ ਨੂੰ ਆਪਾਂ ਗਾਇਸ ਇੱਥੇ ਰੱਖ ਦਿੰਨੇ ਆ। ਓਏ, ਪਰਸ ਨਹੀਂ ਲੈਣਾ? ਨਹੀਂ, ਪਰਸ ਥੋੜੀ ਨਾ ਲੈਣਾ। ਇੱਧਰ ਆ, ਇੱਧਰ ਆ, ਇੱਧਰ ਆ ਵੰਸ਼ੀ। ਗਾਇਸ, ਖਤਰੋਂ ਕਾ ਖਿਲਾੜੀ ਦੇਖੋ। ਓਏ, ਦੇ ਦੇ, ਦੇ ਦੇ। ਦੇਖੋ ਗਾਇਸ, ਛੱਡਣ ਨਹੀਂ ਰਿਹਾ। ਚਾਰਜਰ ਦੀ ਲੀਡ ਤੂੰ ਖਰਾਬ ਕਰ ਦੇਣੀ ਆ ਵੰਸ਼, ਦੇ ਦੇ, ਦੇ ਦੇ। ਓਏ ਦੇਖੋ ਗਾਇਸ, ਉਹ ਦੇਖੋ, ਦੇਖੋ ਗਾਇਸ, ਦੇਖਦੇ ਕੀ ਕਰਨ ਦਿਆ। ਚਾ ਦੇ ਦੋ, ਦੇ ਦੋ, ਛੱਡ ਦੋ, ਛੱਡ ਦੋ, ਛੱਡ ਦੋ। ਵੰਸ਼ੀ, ਆ ਉਹ ਆ ਚੀਜ਼ੀ ਲੈਣੀ? ਆ ਆ ਆ ਦੇ ਚੀਜ਼ੀ, ਇਹ ਆ ਦੇ ਚੀਜ਼ੀ, ਆ ਦੇਖੋ, ਆ ਦੇ ਚੀਜ਼ੀ ਨੂੰ ਚੀਜ਼ੀ ਦਵਾਂ। ਚੀਜ਼ੀ ਲੈਣੀ ਨਾ? ਆ ਦੇ ਚੀਜ਼ੀ। ਗਾਇਸ, ਨੂੰ ਸਾਰਾ ਕੁਝ ਪਤਾ ਆ। ਓਏ, ਆ ਦੇ ਚੀਜ਼ੀ, ਤੈਨੂੰ ਚੀਜ਼ੀ ਦਵਾਂ ਮੈਂ? ਫੇ ਖੋਲਾਂ ਨਾ ਫੇ।
ਹੁਣ ਦੇਖੋ ਗਾਇਸ ਕਿੱਦਾਂ ਰੋਂਦਾ ਪਿਆ ਆ। ਲੈ ਚੁੱਪ ਵੀ ਕਰ ਗਿਆ। ਖਰੇ ਥੋੜੀ ਦੇਰ ਵਾਸਤੇ ਨਕਲੀ ਰੋਂਦਾ ਆ। ਹਾਂ, ਕਹਿੰਦਾ ਗਾਇਸ ਠੰਡਾ ਪਾਣੀ ਪੀਣਾ।
ਪੀ ਲਾ, ਹੋਰ ਪੀ ਲਾ, ਹੋਰ ਪੀ ਲਾ। ਪੀਂਦਾ ਹੈ ਨਹੀਂਗਾ ਇਹ।
ਜੇ ਇਹਨੂੰ ਨੋਰਮਲ ਪਾਣੀ ਦਿੱਤਾ ਜਾਵੇ, ਇਹਨੇ ਕਹਿਣਾ ਠੰਡਾ ਠੰਡਾ। ਗਾਇਸ ਖੀਰੇ ਕੱਟ ਲਏ ਆ। ਚਲੋ ਗਾਇਸ ਹੁਣ ਮੈਂ ਇੱਕ ਚੱਕਦਾ। ਹੂੰ ਬਹੁਤ ਟੇਸਟੀ ਆ ਗਾਇਸ। ਗਾਇਸ ਲੰਚ ਰੈਡੀ ਆ ਤੇ ਹੁਣ ਮੈਂ ਕਰਨ ਲੱਗਾ ਲੰਚ। ਕੱਦੂ ਮੰਮੀ ਜੀ ਦੇਸੀ ਘਿਓ ਪਾ ਦਿੱਤਾ।
ਨਹੀਂ ਪਾ, ਚੇਤਾ ਭੁੱਲ ਗਏ ਜਾਂ ਪਾ ਲਿਆ ਦਹੀਂ।
ਅੱਛਾ, ਕੱਦੂ, ਦਹੀਂ ਤੇ ਉਹਦੇ ਨਾਲ ਵਿੱਚ ਖੰਡ।
ਪਾਪੇ ਤੇਰਾ।
ਗਾਇਸ ਮੰਮੀ ਜੀ ਤੇ ਪਾਪਾ ਜੀ ਕੱਦੂ ਤੇ ਦਹੀਂ ਵਿੱਚ ਲੂਣ ਮਿਰਚ ਮਸਾਲਾ, ਪਰ ਮੈਂ ਖੰਡ ਪਾਉਣਾ ਤੇ ਨਾਲ ਖੀਰੇ ਖਾਊਂਗਾ। ਗਾਇਸ ਲੰਚ ਕਰ ਲਿਆ ਆ, ਪਰ ਗਾਇਸ ਥੋੜਾ ਓਵਰ ਖਾ ਹੋ ਗਿਆ। ਪਹਿਲਾਂ ਗਾਇਸ ਮੈਨੂੰ ਪਤਾ ਨਹੀਂ ਲੱਗਾ, ਪਹਿਲਾਂ ਮੈਨੂੰ ਭੁੱਖ ਸੀਗੀ, ਮੈਂ ਖਾ ਲਿਆ। ਬਾਅਦ ਵਿੱਚ ਗਾਇਸ ਪਤਾ ਲੱਗਾ। ਹੁਣ ਮੇਰਾ ਪੇਟ ਪੂਰਾ ਫੁੱਲ ਹੋ ਗਿਆ ਹੈ ਗਾਇਸ, ਅੱਜ ਓਵਰ ਖਾ ਹੋ ਗਿਆ। ਗਾਇਸ ਪਾਪਾ ਜੀ ਕਰਨ ਦੇ ਰੈਸਟ, because ਪਾਪਾ ਜੀ ਨੇ ਜਾਣਾ ਪ੍ਰੋਗਰਾਮ ਅੱਜ ਤਿੰਨ ਵਜੇ ਜਾਣਾ। ਗਾਇਸ ਪਾਪਾ ਜੀ ਤਿੰਨ ਵਜੇ ਜਾਣਾ ਨਾ?
ਹੂੰ।
ਕਿੱਥੇ ਆ ਪ੍ਰੋਗਰਾਮ?
ਇੱਥੇ ਲੋਕਲ ਹੀ ਆ kartarpur.
ਲੋਕਲ ਹੀ ਆ। ਗਾਇਸ ਹੁਣ ਕੋਈ ਵੀ ਪ੍ਰੋਗਰਾਮ ਹੁੰਦਾ ਨਾ, ਰਾਤ ਦਾ ਨਹੀਂ ਹੁੰਦਾ, ਸਵੇਰ ਨੂੰ ਹੀ ਹੁੰਦਾ, ਹਨਾ ਪਾਪਾ ਜੀ?
ਸੱਤ ਸਾਢੇ ਸੱਤ ਵਜੇ ਫ੍ਰੀ ਹੋ ਜਾਣਾ।
ਹਾਂਜੀ ਗਾਇਸ, ਕਿਉਂਕਿ ਤੁਹਾਨੂੰ ਇਹਦਾ ਰੀਜ਼ਨ ਪਤਾ ਹੀ ਹੋਣਾ ਆ, ਇਸ ਕਰਕੇ ਗਾਇਸ ਥੋੜੇ ਦਿਨਾਂ ਤੱਕ ਇੱਦਾਂ ਹੀ ਹੋਣੀ ਆ, ਹਨਾ ਪਾਪਾ ਜੀ?
ਹੂੰ।
ਤੇ ਹੁਣ ਪਾਪਾ ਜੀ ਰੈਸਟ ਕਰਨ ਦੇ ਆ ਤੇ ਪਾਪਾ ਜੀ ਨੇ ਜਾਣਾ ਤਿੰਨ ਵਜੇ ਪ੍ਰੋਗਰਾਮ। ਹਾਲੇ ਤਾਂ ਗਾਇਸ ਟਾਈਮ ਪਿਆ ਆ ਤੇ ਉਸ ਤੋਂ ਪਹਿਲਾਂ ਪਹਿਲਾਂ ਮੈਂ vlog ਬਣਾਉਣੀ ਆ। ਗਾਇਸ ਅੱਜ ਗਰਮੀ ਬਹੁਤ ਆ, ਤਿੱਖੀ ਧੁੱਪ ਨਿਕਲੀ ਪਈ ਆ ਗਾਇਸ, ਤੇ ਅੱਜ ਗਰਮੀ ਬਹੁਤ ਲੱਗਣ ਡਈ ਆ। ਆਹ ਦੇਖੋ ਗਾਇਸ ਵੰਸ਼ ਰੋਟੀ ਖਾਂਦਾ ਪਿਆ ਸ਼ਾਰਟਸ ਦੇਖਦੇ ਹੋਏ। ਓਏ ਗਾਇਸ ਆਹ ਦੇਖੋ ਵੱਡੀ ਮੰਮੀ ਜੀ। ਵੱਡੀ ਮੰਮੀ ਜੀ, ਹੋਰ ਫਿਰ ਕਿੱਦਾਂ, ਸਿਹਤਾਂ ਠੀਕ ਆ?
ਇਹ ਤਾਂ ਠੀਕ ਆ, ਦਵਾਈ ਖਾਈ ਜਾਈਦੀ, ਆਰਾਮ ਆ ਜਾਂਦਾ।
ਤੁਹਾਨੂੰ ਕੀ ਹੋਇਆ?
ਇਹ ਗਲਾ ਬਹੁਤ ਦੁਖਦਾ।
ਗਲਾ ਦੁਖਦਾ?
ਹੂੰ।
ਅੱਛਾ, ਕਿੱਥੇ ਹੁਣ ਖਾ ਲਈ ਮੈਡੀਸਿਨ?
ਹਾਂ, ਦਵਾਈ ਲਿਆਂਦੀ, ਹੁਣ ਖਾਣੀ ਹੈ।
ਅੱਛਾ, ਕਿੱਥੇ ਪਈ ਮੈਡੀਸਿਨ?
ਇੱਥੇ ਪਈ ਆ। ਕਿੱਥੇ? ਅਲਮਾਰੀ 'ਚ ਪਈ ਆ ਦਵਾਈ।
ਮੈਂ ਦੇ ਦੇਵਾਂ?
ਰੋਟੀ ਖਾ ਕੇ ਹਟੀ ਆਂ, ਮੈਂ ਖਾਂਦੀ ਠਹਿਰ ਕੇ।
ਕਿੰਨਾ ਟਾਈਮ ਹੋਇਆ?
ਦੋ ਵੱਜ ਕੇ ਪੰਜ ਮਿੰਟ ਹੋ ਗਏ ਆ।
ਦੋ ਵੱਜ ਗਏ। ਰੁਕ ਕੇ ਖਾਣੀ ਆ, ਰੁਕ ਕੇ।
ਰੋਕ ਕੇ ਚਲੋ ਫਿਰ ਮੈਨੂੰ ਆਵਾਜ਼ ਮਾਰ ਦਿਓ, ਮੈਂ ਤੁਹਾਨੂੰ ਮੈਡੀਸਿਨ ਦੇ ਦੂੰਗਾ।
ਅੱਛਾ।
ਤੁਹਾਨੂੰ ਮੈਂ ਪਾਣੀ ਭਰ ਦੂੰਗਾ।
ਅੱਛਾ, ਠੀਕ ਆ।
ਤੁਸੀਂ ਬਸ ਰੈਸਟ ਕਰੋ।
ਓਕੇ।
ਗਾਈਸ, ਪਰਸੋਂ ਮੰਮੀ ਜੀ ਠੀਕ ਨਹੀਂ ਸੀਗੇ ਤੇ ਅੱਜ ਵੱਡੀ ਮੰਮੀ ਜੀ ਠੀਕ ਨਹੀਂ ਆ। ਗਾਈਸ, ਪਾਪਾ ਜੀ ਰੈਸਟ ਕਰਨ ਦੇ ਆ ਤੇ ਮੈਂ ਪਾਪਾ ਜੀ ਨੂੰ ਪੁੱਛਦਾ ਆ। ਪਾਪਾ ਜੀ, ਸਿਹਤ ਠੀਕ ਆ?
ਹਾਂਜੀ।
ਸਿਹਤ ਠੀਕ ਆ?
ਹਾਂ, ਸਿਹਤ ਠੀਕ ਆ।
ਅੱਛਾ, ਉਹਦੀ ਰੈਸਟ ਕਰਨ ਦੇ।
ਆਹੋ, ਉਹਦੇ ਰੈਸਟ ਕਰ, ਰਾਤ ਨੂੰ ਫਿਰ ਜਾਗਣਾ ਪੈਂਦਾ ਆ।
ਹਾਂ।
ਜਿੱਦਾਂ ਕੋਈ ਮਾੜਾ ਜਿਹਾ ਖੜਾਕਾ ਹੁੰਦਾ, ਜਿੱਦਾਂ ਕੋਈ ਬਲਾਸਟ ਵਗੈਰਾ ਹੁੰਦਾ, ਤੇ ਫਿਰ ਬਾਅਦ ਚ ਦੇਖਣਾ ਪੈਂਦਾ।
ਹੂੰ।
ਰਾਤ ਨੂੰ ਬਾਹਰ ਨਿਕਲ ਕੇ ਥੋੜ੍ਹੀ ਅਲਰਟ ਜਿਹਾ ਰਹਿਣਾ ਪੈਂਦਾ ਹਨਾ।
ਹਾਂ ਹਾਂ।
ਤੇ ਨੀਂਦ ਪੂਰੀ ਹੁੰਦੀ ਨਹੀਂ, ਤਕਰੀਬਨ ਚਾਰ ਪੰਜ ਵਜੇ ਤਾਂ ਉੱਠਣਾ ਪੈਂਦਾ ਹੀ ਪੈਂਦਾ।
ਹੂੰ।
ਇਸ ਕਰਕੇ ਫਿਰ ਨੀਂਦ ਪਈ ਰਹਿੰਦੀ ਆ। ਤੇ ਹੁਣ ਫਿਰ ਦਿਨੇ ਮਾੜਾ ਜਿਹਾ ਇੱਧਰ ਪੈ ਕੇ ਰੈਸਟ ਕਰਕੇ ਫਿਰ ਨੀਂਦ ਪੂਰੀ ਕਰ ਲਈਦੀ ਹੈ ਹਨਾ।
ਅੱਛਾ ਅੱਛਾ। ਅੱਛਾ।
ਹੁਣ ਦੇਖੋ ਰੂਟੀਨ ਕਦੋਂ ਨੂੰ ਨੋਰਮਲ ਹੁੰਦੀ, ਜਿੱਦਾਂ ਵੀ ਹੈਗਾ ਨਾ, ਜਦੋਂ ਤੱਕ ਹੈਗਾ ਉਦੋਂ ਤੱਕ ਤਾਂ ਹੈਂਡਲ ਕਰਨਾ ਪੈਣਾ ਹੀ ਹੈ ਨਾ।
ਹੂੰ ਹੂੰ। ਹੂੰ, ਅੱਛਾ।
ਹਾਂ, ਇਸ ਕਰਕੇ ਫਿਰ ਮੈਂ ਥੋੜ੍ਹਾ ਜਿਹਾ ਜਾਣਾ ਪ੍ਰੋਗਰਾਮ ਤੇ ਹੁਣ ਤੇ ਸਾਢੇ ਕੁ ਤਿੰਨ ਕੁ ਵਜੇ, ਮੈਂ ਕਿਹਾ ਚੱਲ ਥੋੜ੍ਹਾ ਰੈਸਟ ਕਰ ਲਵਾਂ।
ਠੀਕ ਆ, ਸਾਢੇ ਤਿੰਨ ਵਜੇ ਜਾਣਾ?
ਸਾਢੇ ਕੁ ਤਿੰਨ ਵਜੇ ਜਾਣਾ।
ਅੱਛਾ, ਮੈਨੂੰ ਤਾਂ ਪਤਾ ਨਹੀਂ ਲੱਗਦਾ ਰਾਤ ਨੂੰ ਕੁਛ ਵੀ ਹੁੰਦਾ ਆ, ਮੈਂ ਸੁੱਤਾ ਰਹਿਣਾ ਹਨਾ।
ਹੂੰ। ਸਾਨੂੰ ਅਸੀਂ ਜਦੋਂ ਬਾਹਰ ਗਏ ਖੜਾਕਾ ਸੁਣ ਕੇ ਤੇ ਤੂੰ ਸੁੱਤਾ ਪਿਆ ਸੀ, ਫਿਰ ਤੈਨੂੰ ਉਠਾ ਲਿਆ ਨਹੀਂ ਕਿ ਚਲੋ ਵੀ ਤੂੰ ਤੈਨੂੰ ਇਹ ਡਿਸਟਰਬ ਕਰਨਾ ਨਾ, ਵੀ ਰੈਸਟ ਕਰਦਾ ਤੂੰ, ਚਲੋ ਨਿਆਣਾ, ਮੈਂ ਕਿਹਾ ਚਲੋ ਰੈਸਟ ਕਰ ਲੈਂਦੇ ਹੋ ਹਨਾ, ਵੀ ਕਾਹਦੀ ਟੈਨਸ਼ਨ ਪਾਉਣੀ।
ਹੂੰ। ਅੱਛਾ। ਅੱਛਾ ਅੱਛਾ। ਅੱਛਾ, ਠੀਕ ਆ।
ਤੇ ਬਸ।
ਗਾਈਸ, ਮੈਨੂੰ ਕੁਛ ਨਹੀਂ ਪਤਾ ਹੁੰਦਾ, ਮੈਂ ਬਸ ਸੁੱਤਾ ਹੁੰਦਾ। ਚਲੋ ਗਾਈਸ, ਹੁਣ ਮੈਂ ਪਾਪਾ ਜੀ ਨੂੰ ਡਿਸਟਰਬ ਨਾ ਕਰਦਾ ਆ। ਪਾਪਾ ਜੀ ਰੈਸਟ ਕਰਨ ਦੇ ਸੀਗੇ। ਚਲੋ ਪਾਪਾ ਜੀ, ਹੁਣ ਤੁਸੀਂ ਰੈਸਟ ਕਰ ਲਓ।
ਹਾਂ, ਚਲੋ ਠੀਕ ਆ ਵੀ ਕੋਈ ਨਹੀਂ। ਤੇ ਇੱਕ ਮੈਂ ਥੋੜ੍ਹੀ ਆਪਣੇ ਵੱਲੋਂ ਇੱਕ ਰਿਕੁਐਸਟ ਕਰਨੀ ਸੀਗੀ।
ਹਾਂਜੀ।
ਤੂੰ ਵੀ ਕੱਲ੍ਹ ਕੀਤੀ ਸੀ, ਚਲੋ ਮੈਂ ਵੀ ਆਪਣੇ ਵੱਲੋਂ ਕਰ ਦਿੰਦਾ।
ਹੂੰ।
ਵੀ ਜਿੱਦਾਂ ਹੁਣ black out ਦਾ ਟਾਈਮ ਚੱਲਣ ਦਿਆ ਨਾ, ਵੀ ਅੱਠ, ਸਾਢੇ ਅੱਠ, ਨੌ ਵਜੇ ਤੋਂ ਬਾਅਦ black out ਹੋ ਜਾਂਦਾ ਨਾ।
ਹੂੰ ਹੂੰ। ਹੂੰ।
ਤੇ ਚਲੋ ਮੈਂ ਵੀ ਆਪਣੇ ਵੱਲੋਂ ਵੀ ਇੱਕ ਰਿਕੁਐਸਟ ਕਰਦਾ ਸਾਰਿਆਂ ਨੂੰ ਵੀ ਜਦੋਂ black out ਹੋ ਜਾਂਦਾ ਤਾਂ ਸਾਰੇ ਆਪਣੀਆਂ ਜਿਹੜੀਆਂ ਲਾਈਟਸ ਵਗੈਰਾ ਨਾ ਸਾਰੀਆਂ ਆਫ ਕਰ ਦਿਆ ਕਰੋ, ਬਿਲਕੁਲ ਵੀ ਕੋਈ ਲਾਈਟ ਨਾ ਔਨ ਕਰਿਆ ਕਰੋ, ਕਿਉਂਕਿ ਇਹ ਵਿਜ਼ੀਬਿਲਟੀ ਜਿਹੜੀ ਆ ਇਹ ਨੁਕਸਾਨਦਾਇਕ ਆ।
ਹੂੰ। ਹਾਂਜੀ। ਹੂੰ।
ਠੀਕ ਆ ਜੀ। ਜਿਹੜੇ ਕੋਈ ਸਕੂਟਰ, ਮੋਟਰਸਾਈਕਲ, ਕਾਰਾਂ 'ਤੇ ਜਿਹੜੇ ਕਿ ਦੂਰ ਪਾਰ ਕੰਮਾਂ ਕਰਨ ਜਾਂਦੇ, ਆਪਣਾ ਕੰਮ ਟਾਈਮ ਨਾਲ ਖਤਮ ਕਰਕੇ ਅਤੇ ਲਾਈਟ ਔਨ ਆਪਣੇ ਸਕੂਟਰ, ਮੋਟਰਸਾਈਕਲ ਦੀ ਜਾਂ ਗੱਡੀਆਂ ਦੀ ਲਾਈਟ ਔਨ ਤੋਂ ਪਹਿਲਾਂ ਪਹਿਲਾਂ ਹੈ ਨਾ, ਔਨ ਹੋਣ ਤੋਂ ਪਹਿਲਾਂ ਪਹਿਲਾਂ ਆਪਣੇ ਘਰ ਆ ਜਾਇਆ ਕਰੋ, ਕਿਉਂਕਿ ਘਰਦਿਆਂ ਨੂੰ ਵੀ ਟੈਨਸ਼ਨ ਹੁੰਦੀ ਆ।
ਜੀ, ਘਰੇ ਹੂੰ ਹੂੰ। ਹਾਂਜੀ।
ਠੀਕ ਆ ਜੀ, ਘਰਦਿਆਂ ਦੀ ਤੁਹਾਨੂੰ ਟੈਨਸ਼ਨ ਹੁੰਦੀ ਆ।
ਹੂੰ। ਹਾਂਜੀ।
ਇਸ ਕਰਕੇ ਜਿੰਨੇ ਕੁ ਦੇਰ ਇਹ ਚੱਲਣ ਦਿਆ ਮਾਹੌਲ ਇੱਦਾਂ ਦਾ ਖਰਾਬ ਮਾਹੌਲ ਚੱਲਣ ਦਿਆ, ਉਹਨੂੰ ਤੁਸੀਂ ਫੋਲੋ ਕਰੋ, ਰੂਲ ਫੋਲੋ ਕਰੋ ਅਤੇ ਸਾਰੇ ਆਪਣੇ ਯਾਨੀ ਕਿ ਇੱਕ ਯਾਨੀ ਕਿ ਹਿੰਮਤ ਰੱਖੋ, ਇਹ ਕੋਈ ਡਰਨ ਦੀ ਲੋੜ ਨਹੀਂ ਹੈਗੀ।
ਹੂੰ।
ਆਰਮੀ ਆਪਣੇ ਨਾਲ ਵਧੀਆ ਕੰਮ ਕਰ ਰਹੀ ਆ, ਸਾਰਾ ਆਪਣੀ ਸੇਫਟੀ ਵਾਸਤੇ ਡਟੇ ਆ ਹੈ ਨਾ। ਅਤੇ ਇਸ ਕਰਕੇ ਥੋੜ੍ਹਾ ਜਿਹਾ ਰੂਲ ਜਿਹੜੇ ਫੋਲੋ ਕਰੋ ਹੈ ਨਾ।
ਹਾਂਜੀ ਹਾਂਜੀ। ਹੂੰ।
ਬਸ ਮੈਂ ਤਾਂ ਇਹੀ ਕਹਿਣਾ ਚਾਹੁੰਦਾ।
ਚਲੋ ਗਾਇਸ, ਇਸ ਦੇ ਨਾਲ ਹੀ ਹੁਣ ਮੈਂ ਇਸ vlog ਦਾ ਕਰਦਾ ਐਂਡ। ਪਸੰਦ ਆਈ ਹੋਊਗੀ ਤਾਂ ਕਰ ਦਿਓ ਲਾਈਕ, ਨਵੇਂ ਆ ਚੈਨਲ ਤੇ ਕਰ ਦਿਓ ਸਬਸਕ੍ਰਾਈਬ। ਮਿਲਦੇ ਹਾਂ ਗਾਇਸ ਨੈਕਸਟ vlog ਦੇ ਵਿੱਚ। ਧੰਨਵਾਦ ਜੀ। ਗਾਇਸ, ਵੰਸ਼ ਵੀ ਆ ਗਿਆ।
ਬਾਏ।
ਬਾਏ।